ਹਰ ਜੁਗ ਜੁਗ ਭਗਤ ਪਾਇਆ ਤੇ ਰਗਦਾ ਆਇਆ ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦ ਕਾਮ ਤੇ ਲਈ ਸ਼ਰਾਇਆ ਓਂਕਾਰ ਸਤਗੁਰ ਪ੍ਰਸਾਦ ਸੋਕ ਮਹੱਲਾ ਪਹਿਲਾ ਦੁਖਦਾਰ ਉਸ ਕੋ ਰੋਗ ਪਿਆ ਦਾ ਸੁਖਤਾ ਮਨ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋਈ ਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨਾ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਭਰਪੂਰ ਹੈ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਪਾਰ ਪਿਆਰ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋਦਰ ਰਹਾ ਸੋਦਰ ਰਾਗ ਆਸਾ ਮੈਂ ਲਾ ਪਹਿਲਾ ਇੱਕ ਓ ਕਾਰ ਸਤ ਗੁਰ ਸਾ ਸੂਦਰ ਤੇਰਾ ਤੇ ਹਾ ਸੋ ਕਰਕੇ ਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਵਨ ਹਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਗਾਵਨ ਤੁਧ ਨੂੰ ਧਰਮ ਗੁਵਾਰੇ ਗਾਵਨ ਤੁਧ ਨੂੰ ਚੈਤਕ ਕੋ ਕਤਿ ਲਿਖ ਜਾਨਨ ਲਿਖ ਲਿਖ ਧਰਮ ਬੁਚਾਰੇ ਗਾਵਨ ਤੁਧ ਨੂੰ ਈਸ਼ਰ ਵਰਮਾ ਦੇਵੀ ਸੋਮਨ ਤੇਰੇ ਸਦਾ ਸਵਾਰੇ ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੱਟੇ ਦੇਵ ਤੇ ਆਦਿ ਨਾਲੇ ਗਾਵਨ ਤੁਧ ਨੂੰ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇਗਾ ਗਾਵਨ ਤੁਧਨੋ ਜਤੀਸ਼ਤੀ ਸੰਤੋਖੀ ਗਾਵਨ ਤੁਧਨੋ ਹੀਰਕਰਾਰੇ ਗਾਵਨ ਤੁਧਨੋ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵਨ ਤੁਧਨੋ ਮੋਹਣ ਆਮਨ ਮੋਹਣ ਸੁਰਦ ਮਾਚਿ ਵਾਲੇ ਗਾਵਨ ਤੁਧਨੋ ਰਤਨ ਪਾਏ ਤੇਰੇ ਅੱਠ ਸਤ ਤੀਰਥ ਨਾਲੇ ਗਾਵਨ ਤੁਦਨੋ ਜੋਧ ਮਹਾਵਸੁਰਾ ਗਾਵਨ ਤੁਦਨੋ ਖਾਣ ਚਾਰੇ ਗਾਵਨ ਤੁਦਨੋ ਖਾंड ਮੰਡਲ ਬਹਿ ਮੰਡਾ ਕਰ ਕਰ ਰਖਦੇ ਧਾਰੇ ਸਹੀ ਤੁਦਨੋ ਗਾਵਨ ਜੋ ਤੁਦ ਭਾਵਨ ਰਤੇ ਤੇਰੇ भगत ਰਸਾਲੇ ਹੋਰ ਕੀਤੇ ਤੁਦਨੋ ਗਾਵਨ ਸੇ ਮੈਂ ਚਿਤਨਾ ਆਵ ਨਾਨਕ ਕਿਆ ਪੁਛਾਰੀ ਸੋ ਰੀ ਸੋਈ ਸਦਾ ਸੱਚ ਸਾਹਿਬ ਸੱਚਾ ਸੱਚ ਨਾਹੀ ਹੈ ਬੇ ਹੁਸੀ ਜਾਏ ਨਾ ਜਾਸੀਦ ਨਾ ਜੇ ਨਰਚਾਈ ਰੰਗੇ ਰੰਗੇ ਭੱਤੀ ਕਰ ਕਰ ਜਿਨਸੀ ਮਾਇਆ ਜਨ ਪਾਇ ਕਰ ਕਰ ਦੇਖੇ ਕੀਤਾ ਆਪਣਾ ਜਿਵ ਤਸਦੀ ਵਡਿਆਈ ਜੋ ਸੁਭਾਵੈ ਸੋਈ ਕਰਸੀ ਫਿਰ ਕਮਨ ਕਰਨਾ ਚਾਈ ਸੋ ਪਤਸਾ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮਲ ਪਹਿਲਾ ਸੁਣ ਵਡਟ ਆਖੇ ਸਦ ਕੋ ਏ ਕੇਵਡ ਵਡਣਾ ਦੀ ਠਾਕੂ ਹਿੰਮਤ ਪਾਏ ਨ ਕਹਿ ਆ ਜਾਏ ਕਹਿਣ ਵਾਲੇ تیر ਰਹੀ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗਾ ਪੀਰਾ ਗੁਣੀ ਗਹਿਰਾ ਦਣ ਤੇਰਾ ਕਿਤਕੀ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲ ਵਡਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਕੁਲ ਖਾਂ ਕੀਆ ਵੜੇ ਆਇਆ ਕੁਦ ਵਣ ਸਦੀ ਨੈਣ ਪੋਇਆ ਕਰਮ ਮਿਲ ਨਹੀਂ ਥਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੀ ਪੰਦਾਰ ਜਿਸ ਤੂੰ ਦੇਹ ਤਸੈ ਕਿਆ ਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮੱਲ ਲਾ ਆਖਾਂ ਜੀਵਾਂ ਦੁਸਰੈ ਮਰ ਜਾਉ ਆਖਣ ਓਖਾ ਸਚਨਾ ਸਚ ਨਾਮ ਕੀ ਲਾਗੈ ਊਖ ਉਤੁਖੈ ਖਾਏ ਚੰਦੀਏ ਦੁਖ ਸੋਤੁ ਬਿਸਰੇ ਮੇਰੀ ਮਾਇ ਸਤਿ ਸਾਹਿਬ ਸਾਚੇ ਕਾਹ ਸਚ ਨਾਮ ਕੀ ਤਿਲ ਵਡਿਆਈ ਆਖਤ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨ ਜਾਏ ਨਾ ਤਉ ਮਰੇ ਨਾ ਹੋ ਤੇ ਦਰਹਿ ਨਾ ਚੁੱਕੇ ਕੋ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਇ ਜੇ ਵੜਿਆ ਪਿਵੜ ਤੇਰੀ ਬਾਤ ਜਿਨ ਦਿਨ ਕਰਦ ਕੀ ਤੂਰਾ ਤੁਸਮ ਬਿਸਾਰੈ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾ ਰਾਗ ਗੁਰ ਜੀ ਮਹੱਲਾ ਚੌਥਾ ਜਨ ਸਤਗੁਰ ਸਤਪੁਰਖ ਤਿਨ ਕਰੋ ਗੁਰਪਾਸ ਹਮ ਕੀ ਰੇ ਕਰਮ ਸਤਗੁਰ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰੇ ਪ੍ਰਾਨ ਸਖਾਈ ਹਰ ਕੀ ਜਿਨ ਕੇਵੜ ਬਾਗ ਬਡੇ ਰੇ ਜਿਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਲੈ ਤਸੈ ਮਿਰ ਸੰਗਤ ਗੁਣ ਪ੍ਰਦਾਸ ਜਿਨ ਹਰ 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 ਰਸ ਨਾਮ ਨ ਪਾਇਆ ਇਹ ਬਾਗਹੀਣ ਜੰਮ ਕਉ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਹਰ ਜਨ ਸਤਿਗੁਰ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਲੇਖਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾਸ ਰਾਜ ਤਾ ਆਹਰ ਹਰਿ ਜੀ ਪਰਿਆ ਸੈਲ ਪਥਰ ਮੈਂ ਜਨਤੀ ਪਾਇ ਤਾ ਕਾਰਜਿਕ ਅਗੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਮਤ ਪਾਇ ਸੁਕੇ ਕਸ਼ਟ ਹਰਿਆ ਜਨਨ ਪਤਾ ਲੋਕ ਸੁਤ ਬਨਤਾ ਹੋਏ ਨਕਸ਼ ਕੀ ਤਰਿਆ ਸੇ ਸਵੇਰੇ ਜੇ ਕਿ ਸਬਾਹ ਹੈ ਠਾਕੁਰ ਕਾਹੇ ਮਨ ਤੋ ਕਰਿਆ ਊਡੇ ਊਂਡ ਆਵ ਸੈ ਕੋ ਸਾ ਇਸ ਪਾਛੈ ਬਚਰੇ ਛਰਿਆ ਤਿਨ ਕਵਣ ਖਲਾਵੇ ਕਮਣ ਚੁਦਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਤਸ ਅਸਤ ਸਿਧਾਨ ਠਾਕੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਐ ਤੇਰਾ ਅੰਤ ਨ ਪਰਉ ਨਿਆ ਰਾਗ ਅਸਾਂ ਮਹਲਾ ਚੌਥਾ ਸੂਖ ਰਖ ਇੱਕ ਓਮਕਾਰ ਸਤਿਗੁਰ ਪਰਸਾਦ ਸੂਖ ਰਖ ਨਿਰੰਝਰ ਹਰਪੁਰਖ ਨਿਰੰਝਨ ਹਰ ਅਗਮ ਅਧਮ ਤਾਰਾ ਸਭ ਧਿਆਵੇ ਸਭ ਧਿਆਵੇ ਤੁਜੀ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਅਰਥਿਆਉ ਸੰਤੋ ਜੀ ਸਭ ਦੁਖ ਬਸਾਰਨਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਪੇਖਾਰੀ ਜੀ ਤੈਰੇ ਤੋਂ ਜੋ ਬਿਦਾਣਾ ਤੂੰ ਆਪੇ ਦਾਤਾ ਆਪੇ ਭੁਖਤਾ ਜੀ ਮੋਂ ਤੋਂ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕੀ ਆਗੁਣਿਆ ਕੋ ਖਾਂ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਹਰ ਧਿਆਇ ਆ ਜੀ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇ ਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇ ਆ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਬੰਦਾ ਜੀ ਪਰੇ ਬੇਅੰਤ ਬੇਅੰਤ ਤੇਰੀ ਭਗਤ ਤੇਰੀ ਭਗਤ ਸਲਾਹਤੁ ਦੇ ਜੀ ਹਰ ਅਨਕ ਅਨੇਕ ਅਨੰਤਾਲ ਤੇਰੀ ਹਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੰਤਾ ਤੇਰੇ ਨਾਮ ਤੇਰੇ ਨਾਮ ਪੜੇ ਪੁਸਮਰਤ ਸਾਸਤ ਜੀ ਕਰ ਕਿਰਿਆ ਖਾਤ ਕਰਮ ਤਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੁਹ ਪ੍ਰਖ ਅਪਰੰਪਰ ਕਰਤਾ ਜੀ ਤੁਝੇਵੜ ਅਵਰ ਨ ਕੋਈ ਤੁਜੁ جگ جگ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਮਹਿ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੁਧ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭੁ ਪਾਈ ਜੀ ਤੁਧ ਆਪੇ ਸ੍ਰਿਸ਼ਟ ਸਭ ਕੋਈ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸਤ ਜਣੋਈ ਅਸੰ흘 ਚੌਖਾ ਤੂੰ ਕਰਤਾ ਸੁਚਿਆਰ ਮੈਂਡਾ ਸਾਈਂ ਜੋ ਤੂੰ ਪਾਵੈ ਸੋਈ ਥਿਸੀ ਜੋ ਤੂੰ ਦੇਹੈ ਬਨੀ ਤਾਰਾ ਜਿਸ ਨੂੰ ਕਿਰਪਾ ਕਰੇ ਤਿਨ ਨਾਮਰਤਨ ਪਾਇਆ ਗੁਰਮੁਖ ਲਾਗਾ ਮਨ ਮੁਕਤ ਦਵਾਇਆ ਤਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹੇ ਤਦ ਦਿਨ ਤੁਜਾ ਕੋਈ ਨਾ ਹੈ ਜੀਵਨ ਸਭ ਤੇ ਖੇਲ ਜੋਗ ਮਿਲ ਮਿਛੜਿਆ ਸੰਜੋਗੀ ਨੇ ਜਿਸਨੋਂ ਤੂੰ ਜਾਣਾ ਹੈ ਸੋਹੀ ਜਨ ਜਾਣੈ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਸਬੂ ਹੋਏ ਧੁੱਦ ਬਿਨ ਗੁਜਾ ਗੁਰ ਨ ਕੋਈ ਊੰਕਾਰ ਕਰਵੇ ਖੈ ਜਨ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸ ਮਹਲਾ ਪਹਿਲਾ ਸਰਵਰੜੈ ਪੈਲੇ ਨਵਾਸਾ अंकज मोह पाज नहीं चाले हम दे का तहै डूबेले मन एक न चेत सुमूढ मना हर दसरथ तेरे गुण गलिया ना हम अति सती नहीं पड़या मुह इक नुकदा जनम भया प्रनरत नानक दिन की सरना जिन तू नाहीं विसरिया हस्त मल पंजवां पाई परापत मानुक दे हुरिया ਗੋਬਨ ਮਿਲਣ ਕੀ ਕੇ ਜੇ ਤਿਰਪਰੀਆ ਅਬਰ ਕਾਜ تیرਿ ਕੈ ਤੈ ਨ ਕਾਮਿਲ ਸਾਧ ਸੰਗਤ ਪਦ ਕੇਵ ਨਾਮ ਸੰਗਾਮ ਲਾ ਪਵ ਚਲ ਤਰਨ ਕੈ ਜਨਮ ਕ੍ਰਿਤਾ ਜਾਤ ਜਿੰਦ ਮਾਇਆ ਕੈ ਜਪ ਤਪ ਸੰਜਮ ਤਰਮ ਨਕ ਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹਉ ਨਾਨਕ ਹਮ ਸ਼ਰਨ ਪਰੇ ਕੀ ਰਖੁ ਸਰਮਾ ਏਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਤ ਦੇ ਦਿੱਤੀ ਚੌਪਈ 함ਨੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮੰਨਿ ਲੇ ਦੇ ਦੁਸ਼ਟ ਸਬੈ ਤੁਮ ਕਾਬੋ ਆਹੋ ਹਾਥ ਦੇ ਮੋਹਿ ਬਚਾਓ ਖੀਬ ਸੈ ਮੋਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਜਿ ਕਰਦਾ ਕਰੀਐ ਸਭ ਕੈਰਣ ਕੋ ਆਜ ਸੁਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾਤ ਮੈਂ ਛਾੜ ਕੋਈ ਅਵਰਨ ਧਿਆਮ ਜੋ ਵਰ ਚਾਹੂ ਸਤਮ ਤੇ ਪਾਉਂ ਸੇ ਉਤ ਸਿਖ ਹਮਾਰ ਤਾਰੀਐ ਚੰ ਚੰ ਸਤਰ ਹਮਾਰੇ ਮਾਰੀਐ ਤਪ ਹਾਤ ਦੇ ਮੁਝੇ ਉਭਰੀਏ ਮਰਣ ਕਾਲ ਕਾ ਤ੍ਰਾਸ ਜਿਵਰੀਏ ਹੂ ਜੋ ਸਦਾ ਹਮਾਰੀ ਪੱਛਾ ਸਿਰ ਅਸਤ ਤੁਝੋ ਕਰਿਓ ਰਖਾ ਰੱਖ ਲਿਓ ਮੁਝ ਰਖਨ ਹਾਰੀ ਸਾਹਿਬ ਸੰਤ ਸਹਾਇ ਤਿਆਰੀ ਦੀਨ ਬੰਦ ਦੁਸਤਨ ਸਕੰਤ ਕਾਲ ਪਾਏ ਬ੍ਰਹਮ ਬਖਤਰਾ ਕਾਲ ਪਾਏ ਸ਼ਿਵ ਜੂ ਬਖਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾਕੀਆਂ ਤੁਮਾਸਾ ਦਵਨ ਕਾਲ ਜੋਗੀ ਸੁਭ ਕੀਓ ਵੇਦ ਰਾਜ ਬ੍ਰਹਮ ਜਵਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਦੇਵ ਤੇ ਅਤ ਦਛਨ ਹੁਜਾਇਓ ਆਦ ਅੰਤ ਇਕੈ ਅਵਤਾਰਾਂ ਸੋਈ ਗਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸ਼ਕਲ ਪ੍ਰਜਾਤਿ ਆਪ ਸਵਾਰਿ ਸਿਵ ਕਨ ਕੋ ਸੁਭਗਨ ਸੁਖ ਦਿਯੋ ਸਤਨਨ ਕੋ ਬਲ ਨੂੰ ਬਦਕੀ ਕਟ ਕਟ ਕੇ ਅੰਤਰ ਕੀ ਜਾਲ ਤਪਲੇ ਬੁਰੇ ਕੀ ਤੀਰ ਪਛਾਨ ਤਚੀ ਕੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦਿਸਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਨ ਜਬ ਬੁੱਧ ਕਰਤ ਕਰਾ ਕਰ ਤਾਰਾ ਪ੍ਰਜਾ ਕਰਤ ਤਬ ਦੇ ਅਪਾਰ ਜਬਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਵਿਚਾਰੈ ਤੂੰ ਸਭ ਹੀ ਤੇ ਰਹਿ ਨਿਰਾਲ ਮਜਾਨਤ ਤੇਦ ਤੇਦ ਹਰਿਆ ਰੰਕਾ ਨਿਤ ਕਾ ਨਿਰਲੰਮ ਆਦਿ ਅਨੀਲ ਅਨਾਦ ਸੰਤ ਤਾਂ ਕਾ ਮੂੜ ਉਚਾਰ ਤੇ ਦਾ ਦਾ ਕੋ ਭੇਵ ਨ ਪਾਪ ਤੇ ਦਾ ਤਾ ਕੋ ਕਰਪਾ ਹਨ ਅਨਮਾਨ ਮਹਾ ਮੂੜ ਕਛ ਤੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਤ ਨਹਿ ਆਪ ਆਪਣੀ ਬੁਧ ਹੈ ਜੀਤੀ ਪਰਤ ਪੈਨ ਪੈਨ ਤੁਹੇ ਤੇ ਤੀ ਤੁਮ ਰਾਲ ਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਅਰੰਕ ਭਿਉ ਰਾਮ ਕਈ ਕੂਪਾ ਅੰਡਜ ਜੇ ਰਚ ਸੇਤ ਜਕੀਨੀ ਉਤ ਪੁਚ ਖਾਨ ਬਹੁਰ ਰਦਦੀ ਰਾਜਾ ਹੈ ਬੇਠਕ ਉਸ ਮਟ ਪਉ ਸੰਕਰਿ ਕੈਠਾ ਸਜਦੀ ਸ੍ਰਿਸ਼ਟਿ ਦਿਖਾਇ ਚੰਪਵ ਆਦਿ ਜਗਤ ਸਰੂਪ ਸਯੰਪਵ ਅਬਲਿਛਾ ਮੇਰੀ ਤੁਮ ਕਰੋ ਸਿਖ ਬਾਰਿ ਸਿਖ ਸੰਗਰੋ ਦੁਸ਼ਟ ਦਿਤੇ ਉਟਵਾ ਤਿਨ ਤੁਪਾਤਾ ਸਕਲ ਮਲੇਚ ਕਰੋ ਰਣਕਾਤਾ ਜੀ ਅਸਤੁਦ ਤਬ ਸਰਹੀ ਪਰ ਤਿਨ ਕੈ ਦੁਸ਼ਪਿਦ ਕਤ ਹੋਇ ਮਰੇ ਗੁਰਖ ਜਵਨ ਪਦ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਨਾਰਿ ਜੋ ਕਲ ਕੋਇਕ ਬਾਰ ਧਿਆਇ ਹੈ ਤਾਂ ਕੇ ਕਾਲਪ ਨਿਕ ਨਹੀਂ ਹੈ। ਅੱਛਾ ਹੋਏ ਆਏ ਸਭ ਕਲਾ ਦੁਸ਼ਟ ਅਰਿ ਤਰੈ ਤੁਕ ਕਾਲ। ਕਿਰਪਾ ਦਿਸਟ ਤਨ ਤਾਹੀ ਨੇ ਹਰ ਮੂਤ ਤਾਂ ਕੇ ਤਾਪ ਤਨ ਤੁਮ ਹਰੋ। ਰਿੱਧ ਸਿਤ ਘਰ ਮੂ ਸਭ ਹੋਈ ਦੁਸ਼ਟ ਛ ਛ ਸਤੇ ਨ ਕੋਈ। ਇੱਕ ਬਾਰ ਜਨ ਤੁਮ ਐ ਸੰਬਾਰਾ ਕਾਲ ਖਾਸ ਦਿੱਤਾ ਹੈ। ਇੱਕ ਬਾਰ ਜਨ ਨਰਨਾਮ ਤਿਹਾਰੂ ਕਹਾ ਦਾਰਜ ਦੁਸ਼ਟ ਸਰਤਿਹਾਰੀ ਆਪ ਹਾਥ ਦੇ ਹੋ ਗੁਬਾਰੀ ਸਰਪ ਚੋਰ ਮੋਹ ਸਹਾਈ ਕੁਸ਼ਟ ਕੋਖ ਤੇ ਲਹੂ ਬਚਾਈ ਸੁਬਿਆ ਪਾਹੇ ਗਹੇ ਜਬ ਤਿਲਮਰੇ ਤਬ ਤੇ ਕੋ ਆਕਰ ਨਹੀਂ ਆਨੀ ਔਰਾਮ ਰਹੀਮ ਕੁਰਾਨ ਕੁਰਾਨ ਅਨੇਕ ਕਹ ਮਤੇ ਇਕ ਨਮਾਨ ਸਾਸਤਰ ਬੇਦ ਸਬੈ ਬਹੁਤੇ ਇਕ ਹੈ ਹਮ ਏਕ ਨ ਜਾਣੈ ਸ੍ਰੀ ਇਸ ਪਾਲ ਕਿਰਪਾ ਤੁਮਰੀ ਕਰ ਮੈ ਨ ਕਿਉ ਸਭ ਤੁਹੇ ਵਖਾਨਿਓ ਦੋਹਰਾ ਸਗਲ ਦੁਆਰ ਪੁਛਾਟ ਕੈ ਗਹਿ ਤੁਹਾਰੋ ਦਵਾਰ ਬਾਹੇ ਗਹਿ ਕੇ ਲਾਜ ਅਸ ਗੋਵਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਅਨੰਦ ਇੱਕੋ ਸਤ ਸਤ ਸਬ ਅਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਤੀਆਂ ਬਰਦਾਈ ਰਾਗ ਰਤਨ ਪਰਵਾਰ ਪਰੀਆਂ ਸ਼ਫਤ ਗਾ ਬਣਿਆ ਸ਼ਬਦੋ ਤਗਾਉ ਹਰੀ ਕੇ ਰਾਮਨ ਜਨੇ ਵਸਾਇ ਕਹਿ ਨਾਨਕ ਆਨੰਦ ਹੋਆ ਸਤ ਏ ਮਨ ਮੇਰਾ ਤੁਸਦਾ ਰਹੂ ਹਰਨਾਮਲੇ ਹਰਨਾਮ ਲੁਕ ਮਨ ਮੇਰੇ ਹੂਕ ਸਾਫ ਸਾਰਨਾ ਅੰਕਾਰੋ ਕਰ ਤੇਰਾ ਕਰਿ ਸਾਫ ਸੁਬਾਰ ਸੁਬਨਾਗਲਾ ਸੁਨਰਾਤ ਸੁਆਮੀ ਸੋਖਿ ਮਨੋਖਸਾਰੀ ਕਹਿ ਨਾਨਕ ਮਨ ਮੇਰੇ ਸਦਾ ਰਹੂ ਹਰਨਾਮਲੇ ਸਾਚੇ ਸਾਹਿਬਾ ਗਿਆ ਨਹੀਂ ਕਰਤੇ ਸਬਦ ਚ ਹੈ ਜਿਸ ਦੇ ਸੁਫਾਰ ਸਦਾ ਸਤਿ ਸਲਾਹ ਤੇਰੀ ਨਾਮ ਮਨੁ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਾ ਨਾਹੀ ਕਰਤੇ ਰ ਸੱਚਾ ਨਾਮ ਰਾਹ ਅਧਾਰ ਤੂ ਸੱਚਾ ਨਾਮ ਅਧਾਰ ਜਿਲਾ ਜੀ ਕੋ ਖਾਸ ਬਗਵਾ ਦਰਸ਼ਾਤ ਸੁਖਮਨ ਆਇ ਵਸਿਆ ਜਨ ਇੱਛਾ ਸਾਫ ਤੁਧਾਈਆ ਸਦਾ ਕੁਰਬਾਨ ਪਿਤਾ ਗੁਰ ਵੇਟੋ ਜਸਤਿ ਆਏ ਵਡਿਆਈਆ ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਕਾਰ ਵਾਜੇ ਪੰਚ ਸ਼ਬਦ ਤਿਤਕਾਰ ਉਸ ਪਾਗੈ ਘਾਰ ਉਸ ਪਾਗੈ ਸ਼ਬਦ ਵਾਜੇ ਕਲਾ ਜਿਤ ਕਰਤਾ ਰਿਆ ਪੰਚ ਦੂਤ ਦਵਾਸ ਕੀਤੇ ਘਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਤਿਤਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤਕਾਰ ਅਨਹਦ ਵਾਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋ ਆਰ ਬ੍ਰਹਮ ਕਪਾਇਆ ਪੁੱਤਰੇ ਸਤਿਗੁ ਸੋਣੀ ਦੁਖ ਰੋਗ ਸੰਤਾਪ ਪੁੱਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਕੂਬੇ ਗੁਰ ਤੇ ਜਾਣੀ ਸੁਦੇ ਤੁਲਿਤ ਕਹਤੇ ਭਵਤ ਸਤਗੁਰ ਰਹਾ ਘਰ ਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਕੋਟੇ ਦਾਬਣੀ ਮਹਲਾ ਲੋ ਵਿੱਚ ਜਨ ਵਸਤੂ ਪਇਓ ਸਤ ਸੰਤੋਪ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਦਾਰੂ ਜੇ ਖੁਖਾਵੇ ਜੇ ਕੂ ਪੁੰਚ ਇਸ ਕਾ ਹੋਵੇ ਅਦਾਰੂ ਇਹ ਵਸਤ ਤਜੀ ਨਹ ਜਾਈ ਤੈਨੈ ਤੈ ਰੱਖ ਹਰਕਾਰ ਤਉ ਸੰਸਾਰ ਚਰਨ ਲਗ ਤਰੀਏ ਸਭ ਨਾਨ ਸਮਸਾਰੋ ਸਲੋਕ ਮਹਲਾ ਪੰਜਵਾ ਤੇਰਾ ਕੀਤਾ ਜਾਤੁ ਨਾਹੀ ਰਾਮਤੋਈ ਸਤਪੁਰ ਸੱਜਣ ਦਿਆ ਨਾਨਕ ਦਾ ਮੁੱਤ ਮਿਲ ਕਾ ਜੀਵਾ